ਕੋਈ ਵੀ ਲੋਕ ਭਲਾਈ ਸਕੀਮ ਜਿਹੜੀ ਵੀ ਪੰਜਾਬ 'ਚ ਲਾਗੂ ਹੋਈ ਆ, ਭਾਵੇਂ ਜਿਹਨੂੰ ਆਪਾਂ ਮੈਂ ਸੁਣਦਾ ਪਿਆ ਹੈਰੀਟੇਜ ਸਟਰੀਟ ਕਹਿ ਦਿੰਦੇ ਆ, ਸੜਕਾਂ ਦੇ ਜਾਲ ਵਿਛੇ ਆ, ਕੋਈ ਵੀ ਜਿਹੜੀ ਡਿਵੈਲਪਮੈਂਟ ਹੋਈ ਆ ਕੋਈ ਤਰ੍ਹਾਂ ਦੀ ਵੀ ਕਿਸੇ ਡਿਪਾਰਟਮੈਂਟ ਦੀ, ਇਹ ਸਾਰੇ ਸੈਂਟਰ ਦੇ ਪੈਸੇ ਨਾਲ ਹੁੰਦੀ ਆ। 4.5 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਚਾੜਤਾ ਜੀ, 4.5 ਲੱਖ ਕਰੋੜ। ਹੱਥ ਰੋਂਦੇ ਪਏ, ਹੱਥ ਦੇ ਦੇ, ਹੱਥ ਦੇ ਦੇ ਰੋਂਦੇ ਪਏ, ਬੜੀ ਭਾਰੀ ਗਲਤੀ ਹੋ ਗਈ ਆ। ਬੜੇ ਰੋਂਦੇ ਪਏ ਆ ਕਿ ਬੜੀ, ਕਿਉਂਕਿ ਕਾਂਗਰਸ ਲੀਰੋ ਲੀਰ ਹੋਈ ਫਿਰਦੀ ਆ।
2024 ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜੇ ਜੋ ਭਖ ਚੁੱਕੇ ਨੇ, ਤਾਂ ਪਾਰਟੀਆਂ ਦੀ ਗੱਲ ਕਰੀਏ ਤਾਂ ਹਰ ਕੋਈ ਕੋਈ ਨਾ ਕੋਈ ਨੁਮਾਇੰਦਾ ਜੋ ਆ ਆਪਣੀ ਪਾਰਟੀ ਛੱਡ ਕੇ BJP ਦੇ ਵਿੱਚ ਜਾਂਦਾ ਦਿਖਾਈ ਦੇ ਰਿਹਾ। ਤਾਂ ਅੱਜ ਸਾਡੇ ਨਾਲ BJP ਤੋਂ ਜੋ ਅਮਰਪਾਲ ਸਿੰਘ ਬੋਨੀ, ਉਹ ਸਾਡੇ ਨਾਲ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵਿਚਾਰ ਚਰਚਾ ਕਰਾਂਗੇ ਅੱਜ ਉਹਨਾਂ ਸਿਆਸੀ ਲੀਡਰਾਂ ਦੇ ਉੱਤੇ ਜਿਹੜੇ ਇੱਕ ਦੂਜੇ ਦੇ ਉੱਤੇ ਨਿਸ਼ਾਨਾ ਸਾਧਦੇ ਦਿਖਾਈ ਦੇ ਰਹੇ ਨੇ। ਤਾਂ ਬੋਨੀ, ਸਭ ਤੋਂ ਪਹਿਲਾਂ ਤਾਂ ਜੇਕਰ ਅਸੀਂ ਗੱਲ ਕਰ ਲਈਏ ਕਿ ਅਕਾਲੀ ਦਲ ਤੇ BJP ਦੇ ਗੱਠਜੋੜ ਦੀ, ਪਹਿਲਾਂ ਬੜੀਆਂ ਗੱਲਾਂ ਹੋਈਆਂ ਸਨ ਕਿ ਗੱਠਜੋੜ ਹੋ ਰਿਹਾ, ਸੀਟਾਂ ਤੇ ਜਿਹੜੀ ਮੀਟਿੰਗ ਹੋਏਗੀ ਕਿ ਕਿਹੜੀ ਸੀਟ ਕਿਹਨੂੰ ਕਿੱਥੇ ਦੇਣੀ ਆ, ਤਾਂ ਇੱਕੋ ਦਮ ਕੀ ਇਹੋ ਜਿਹਾ ਹੋਇਆ ਕਿ ਜਿਹੜਾ ਗੱਠਜੋੜ ਹੋਇਆ ਹੀ ਨਹੀਂ, ਤਾਂ ਉਸ ਤੋਂ ਬਾਅਦ ਇੱਕ ਦੂਜੇ ਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ?
ਸਭ ਤੋਂ ਪਹਿਲਾਂ ਤੇ ਮੈਂ ਜਗਬਾਣੀ ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਜਿਹੜਾ ਤੁਸੀਂ ਸਵਾਲ ਕੀਤਾ ਆ, ਜੋ ਸਾਡੀ ਪਾਰਟੀ ਹਾਈ ਕਮਾਂਡ ਨੇ, ਸ਼੍ਰੀ JP Nadda ਜੀ ਜਿਹੜੇ ਸਾਡੇ ਪ੍ਰਧਾਨ ਨੇ, ਸ਼੍ਰੀ ਸੁਨੀਲ ਜਾਖੜ ਜੀ ਨੇ ਸਾਡੇ ਪੰਜਾਬ ਸੂਬੇ ਦੇ ਪ੍ਰਧਾਨ, ਜੋ ਸਾਡੀ ਹਾਈ ਕਮਾਂਡ ਨੇ ਫੈਸਲਾ ਕੀਤਾ ਆ, ਉਹਨਾਂ ਨੇ ਪੰਜਾਬ ਲਈ, ਪੰਜਾਬੀਅਤ ਲਈ, ਖਾਸ ਕਰਕੇ ਹਿੰਦੂ ਸਿੱਖ ਭਾਈਚਾਰੇ ਦੀ ਏਕਤਾ ਲਈ, ਭਾਈਚਾਰਕ ਸਾਂਝ ਲਈ ਇਹ ਕੀਤਾ ਆ। ਕਿਉਂਕਿ ਆ ਜਿਹੜੀ ਤੁਸੀਂ ਕਹਿੰਦੇ ਪਏ ਜੀ ਇੱਕਦਮ ਨਹੀਂ ਹੋਇਆ, ਜਿਹੜੀ ਭਾਰਤੀ ਜਨਤਾ ਪਾਰਟੀ ਆ 16 ਕਰੋੜ ਇਹਦੇ ਕਾਰਿਆਕਰਤਾ ਨੇ, 16 ਕਰੋੜ ਦੇ, 16 ਕਰੋੜ ਤੋਂ ਵੱਧ ਨੇ। ਤੇ ਇਹ ਪਾਰਟੀ ਕੋਈ ਪਾਵਰ ਲਈ ਨਹੀਂ ਆਉਂਦੀ, ਇਹ ਦੇਸ਼ ਸੇਵਾ ਲਈ, ਸੂਬਿਆਂ ਦੀ ਸੇਵਾ ਲਈ, ਇਹ ਅਮਨ ਸ਼ਾਂਤੀ ਬਣਾਉਣ ਲਈ, ਆਰਥਿਕ ਤੌਰ ਤੋਂ ਇਹ ਸੂਬੇ ਨੂੰ, ਦੇਸ਼ ਨੂੰ ਚੁੱਕਣ ਲਈ, ਆਪਸ 'ਚ ਜਿਹੜੀਆਂ ਪੁਰਾਣੀਆਂ ਜਿਹੜੀਆਂ ਇਹਨਾਂ ਕਾਂਗਰਸ ਨੇ, ਇਹਨਾਂ ਅਕਾਲੀਆਂ ਨੇ, ਜਿਹੜੀ ਇਹਨਾਂ ਆਪ ਨੇ ਜਿਹੜੀਆਂ ਲੁੱਟਾਂ ਖੋਹਾਂ, ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰਾਂ ਭਾਵੇਂ ਸੂਬੇ ਦੀਆਂ ਭਾਵੇਂ ਉੱਤੋਂ ਤੱਕ ਗੁੰਮਰਾਹ ਕਰਦੇ ਆ, ਉਹਨੂੰ ਨੱਥ ਪਾਉਣ ਲਈ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਦੀ ਅਗਵਾਈ 'ਚ ਚਟਾਨ ਵਾਂਗ ਮਜ਼ਬੂਤ ਆ, ਉਹ ਖੜੀ ਆ।
ਪਰ ਕਿਵੇਂ ਵੇਖਦੇ ਹੋ ਕਿ ਇਹੋ ਜਿਹੀਆਂ ਗੱਲਾਂ ਹੋ ਪਈਆਂ ਕਿ ਜਿਹੜਾ ਹੁਣ ਗੱਠਜੋੜ ਨਹੀਂ ਹੋਇਆ, ਗੱਠਜੋੜ ਨਾ ਹੋਣ ਕਰਕੇ ਉਹਨਾਂ ਵੱਲੋਂ ਵੀ ਵੱਡੇ ਬਿਆਨ ਦਿੱਤੇ ਗਏ ਕਿ ਸਾਡੀ ਜਿਹੜੀ ਅਕਾਲੀ ਦਲ ਪਾਰਟੀ ਆ ਪੰਜਾਬ ਹਿੱਤ ਪਾਰਟੀ ਆ, ਪੰਜਾਬ ਦੇ ਭਲੇ ਲਈ ਆ, BJP national party ਆ, ਉਹਨੇ ਕਦੀ ਸੋਚਣਾ ਨਹੀਂ ਪੰਜਾਬ ਦਾ। ਇਹੋ ਜਿਹੀਆਂ ਗੱਲਾਂ ਕਿਉਂ ਹੋ ਰਹੀਆਂ?
ਇਹ ਜਿਹੜੇ ਅਕਾਲੀ ਦਲ ਵਾਲੇ ਮੇਰੇ ਭਰਾ ਨੇ, ਇਹ ਜਦੋਂ ਚੰਡੀਗੜ੍ਹ ਟੱਪ ਜਾਂਦੇ ਆ, ਇਹ ਜਿਹੜੇ ਸਾਡੇ ਸੀਨੀਅਰ ਵੀ ਪਹਿਲੇ ਵੀ ਹੋਣ ਵਾਲੇ ਵੀ, ਉਦੋਂ ਦੇ ਗਾਉਣ ਕੱਢਦੇ ਆ ਭਾਰਤੀ ਜਨਤਾ ਪਾਰਟੀ ਦੇ। ਜਦੋਂ ਉੱਥੋਂ ਬੋਰੇ ਭਰ ਭਰ ਪੈਕੇਜ ਲੈ ਆਉਂਦੇ ਆ ਤੇ ਅੰਬਾਲੇ ਤੋਂ ਵਾਪਸ ਚੰਡੀਗੜ੍ਹ ਵੜਦੇ ਆ, ਫੇਰ ਇਹ ਕਹਿੰਦੇ ਨਿੱਕਰਾਂ ਵਾਲੇ ਮਾੜੇ ਆ ਤੇ ਅਸੀਂ ਚੰਗੇ ਆ। ਮੈਂ ਇਹਨਾਂ ਦੱਸਣਾ ਚਾਹੁੰਦਾ, ਹੁਣ ਇਹ ਜਿਹੜੀ ਪਾਰਟੀ ਹੈ ਨਿੱਕਰਾਂ ਵਾਲੀ ਨਹੀਂ, ਇੱਕ ਕਛਹਿਰੇ ਵਾਲੀ ਵੀ ਹੋ ਗਈ ਆ। ਇਹ ਲੋਕਾਂ ਦੀ ਪਾਰਟੀ ਹੋ ਗਈ ਆ, ਲੋਕ ਹਿੱਤਾਂ ਦੀ ਹੋ ਗਈ ਆ। ਬਗਾਨੀ ਮੁੱਛਾਂ ਸ਼ਾਹ ਬਣਦੇ ਆ। ਕੋਈ ਵੀ ਲੋਕ ਭਲਾਈ ਸਕੀਮ ਜਿਹੜੀ ਵੀ ਪੰਜਾਬ 'ਚ ਲਾਗੂ ਹੋਈ ਆ, ਭਾਵੇਂ ਜਿਹਨੂੰ ਆਪਾਂ ਮੈਂ ਸੁਣਦਾ ਪਿਆ ਹੈਰੀਟੇਜ ਸਟਰੀਟ ਕਹਿ ਦਿੰਦੇ ਆ, ਸੜਕਾਂ ਦੇ ਜਾਲ ਵਿਛੇ ਆ, ਕੋਈ ਵੀ ਜਿਹੜੀ ਡਿਵੈਲਪਮੈਂਟ ਹੋਈ ਆ ਕੋਈ ਤਰ੍ਹਾਂ ਦੀ ਵੀ ਕਿਸੇ ਡਿਪਾਰਟਮੈਂਟ ਦੀ, ਇਹ ਸਾਰੇ ਸੈਂਟਰ ਦੇ ਪੈਸੇ ਨਾਲ ਹੁੰਦੀ ਆ। ਮੈਂ ਇਸ ਕਰਕੇ ਕਹਿੰਦਾ ਪਿਆ ਕਿ ਭਾਵੇਂ ਸੂਬੇ ਦੇ ਪੈਸੇ ਆ, ਭਾਵੇਂ ਸੈਂਟਰ ਦੇ ਪੈਸੇ ਆ, ਹੈ ਤੇ ਲੋਕਾਂ ਨੇ ਟੈਕਸ ਦੇ ਰੂਪ 'ਚ ਆ, ਪਰ ਜਿਹੜੀ ਪਹਿਲ ਕਦਮੀ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਨੇ ਵਿਖਾਈ ਆ, ਇਹ ਨਾ ਕਿਸੇ ਦੇ ਜਾਣ ਜੇ ਤੇ ਨਾ ਇਹਨਾਂ ਨੇ ਵਿਖਾਉਣੀ ਜੇ। ਇਹ ਸਵਾਏ ਭਾਵੇਂ ਕਾਂਗਰਸ ਆ, ਭਾਵੇਂ ਇਹ ਅਕਾਲੀ ਨੇ ਤੇ ਭਾਵੇਂ ਆਪ ਨੇ, 4.5 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਚਾੜਤਾ ਜੀ। 4.5 ਲੱਖ ਕਰੋੜ। ਭਾਵੇਂ ਇਹ ਪੰਜਾਬ ਵਾਸੀ, ਮੈਂ ਬੇਨਤੀ ਕਰਨਾ ਚਾਹਾਂਗਾ, ਭਾਵੇਂ ਕਿਸੇ ਧਰਮ ਦੇ ਜੇ, ਕਿਸੇ ਮਜ਼ਹਬ ਦੇ ਜੇ, ਗਰੀਬ ਜੇ, ਅਮੀਰ ਜੇ, ਕਿਸੇ ਜਾਤ ਦੇ, ਕਿਸੇ ਪਾਤ ਦੇ ਜੇ, ਲੱਖ ਰੁਪਇਆ ਇੱਕ ਜਾਣੇ ਕਿਸ਼ਤ ਭਰਨੀ ਪੈਂਦੀ ਹੈ ਜੇ ਭਰੇ, ਪੰਜਾਬ ਭਰੇ। ਤੇ 4.5 ਲੱਖ ਕਰੋੜ ਦਾ ਕਰਜ਼ਾ ਦੀ ਕਿਸ਼ਤ ਵੇਖੋ ਕਿੰਨੀ ਜਾਂਦੀ ਹੋਊਗੀ ਮਹੀਨੇ। ਇਹ ਸਵਾਏ ਜੁਮਲਿਆਂ ਦਾ, ਜੁਮਲਿਆਂ ਵਾਲੀ ਸਰਕਾਰ, ਇਹ ਤੋਂ ਪਹਿਲਾਂ ਵੀ ਜੋ ਲੋਕ ਹਿੱਤ ਨੀਤੀਆਂ ਸੈਂਟਰ ਸਰਕਾਰ ਗਰੀਬ ਭਾਈਚਾਰੇ ਲਈ ਉੱਤੋਂ ਲੋਕ ਹਿੱਤ ਨੀਤੀਆਂ ਲੈ ਕੇ ਆਏ ਆ, ਪਹਿਲਾਂ ਕਾਂਗਰਸ ਸਰਕਾਰ ਰਹੀ ਆ, ਹੁਣ ਆ ਜੁਮਲਿਆਂ ਵਾਲੀ ਰਹੀ ਆ, ਉਹਨਾਂ ਨੂੰ ਇੰਪਲੀਮੈਂਟ ਨਹੀਂ ਹੋਣ ਦਿੰਦੇ। ਜੇ ਕਿਸੇ ਗਰੀਬਾਂ ਦੇ ਕੋਠੇ ਬੰਨੇ ਆ, ਜੇ ਦਾਲ ਆਟੇ ਦੇ ਕਾਰਡ, ਦਾਲ ਆਟੇ ਦੇ ਵੇਖ ਲਓ, ਆ 3 ਮਹੀਨੇ ਹੋਏ ਆ ਜਿਹੜਾ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ ਜੀ 10 ਲੱਖ ਕਹਿੰਦੇ ਸੀ 70,000 ਮੈਂ ਕਾਰਡ ਕੱਟੇ ਗਏ ਤੇ ਮੈਂ ਫੇਰ ਬਹਾਲ ਕਰਤੇ ਆ। ਤੇ ਜਿਹੜੇ ਉਹ 2 ਸਾਲ 'ਚ ਕੱਟੇ ਗਏ ਨੇ, ਉਹ ਕਿੱਥੇ ਕਣਕ ਗਈ? ਤੇ ਵੇਖੋ ਹੁਣ ਕਰਦੇ ਕੀ ਪਏ, ਕਣਕ ਸੈਂਟਰ ਦੀ ਆ ਤੇ ਆਟਾ ਪਿਆ ਹੈਗੇ ਉਹਨੂੰ ਦਿੰਦੇ ਪਏ ਆ। ਮਤਲਬ ਕਿ ਬਗਾਨੀ ਮੁੱਛਾਂ, ਮੁੱਛਾਂ ਦੇ ਬਗਾਨੇ ਸ਼ਾਹ, ਆਪਣੀ ਮੁੱਛ ਨੂੰ ਆਪਣੇ ਤਾੜ ਤੇ ਮਾਨ ਮਾਲਕਾਂ ਨਾਲ ਮਸ਼ਹੂਰੀ ਕੰਪਨੀ ਦੀ, ਇਹ ਹਾਲ ਇਹਨਾਂ ਦਾ।
ਪਰ ਕਿਵੇਂ ਵੇਖਦੇ ਹੋ, ਕਿਉਂਕਿ ਉਦਣ ਕਾਂਗਰਸ ਤੋਂ ਡਾਕਟਰ ਰਾਜਕੁਮਾਰ ਵੇਰਕਾ ਹੋਣਾਂ ਨੇ ਵੀ ਸੁਨੀਲ ਜਾਖੜ ਉਹਨਾਂ ਦੇ ਬਿਆਨ ਦੇ ਉੱਤੇ ਕਾਫੀ ਵੱਡੀ ਗੱਲ ਕਹੀ ਆ ਕਿ ਤੁਸੀਂ ਘਰ ਵਾਪਸੀ ਕਰ ਲਓ, ਸੁਣਵਾਈ ਤੁਹਾਡੀ ਕੋਈ ਨਹੀਂ ਜੇ ਹੋਣੀ, ਆਉਣ ਵਾਲਾ ਫਿਊਚਰ ਤੁਹਾਡਾ BJP 'ਚ ਨਹੀਂ ਜੇ ਹੈਗਾ।
ਇਹ ਜਿਹੜੇ ਆ ਵਾਪਸ ਆ ਗਏ ਨਾ, ਸਾਨੂੰ ਤੈਨੂੰ ਵਿਚਲੀਆਂ ਪਤਾ।
ਨਹੀਂ, ਤੁਹਾਨੂੰ ਜ਼ਰੂਰ ਇੱਕ ਵਾਰੀ
ਇਹ ਹੱਥ ਰੋਂਦੇ ਪਏ, ਹੱਥ ਦੇ ਦੇ, ਹੱਥ ਦੇ ਦੇ ਰੋਂਦੇ ਪਏ, ਬੜੀ ਭਾਰੀ ਗਲਤੀ ਹੋ ਗਈ ਆ। ਬੜੇ ਰੋਂਦੇ ਪਏ ਆ ਕਿ ਬੜੀ, ਕਿਉਂਕਿ ਕਾਂਗਰਸ ਲੀਰੋ ਲੀਰ ਹੋਈ ਫਿਰਦੀ ਆ। ਕੋਈ ਵੇਖ ਲਓ, ਲੀਰੋ ਲੀਰ ਹੋਈ ਪਈ ਆ ਕਾਂਗਰਸ ਪੰਜਾਬ ਦੀ, ਛਿੱਤਰੋ ਛਿੱਤਰੀ ਹੁੰਦੇ ਪਏ, ਸਿਰਫ ਛਿੱਤਰ ਨਹੀਂ ਲਾਉਂਦੇ, ਬਾਕੀ ਸਭ ਕੁਝ ਲਾਹ ਕੇ ਵਿਖਾਉਂਦੇ ਪਏ। ਕਿਸੇ ਨੂੰ ਦੱਸਣ ਦੀ, ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਪਬਲਿਕ ਸਭ ਜਾਣਦੀ, ਸੰਗਤ ਸਭ ਜਾਣਦੀ ਆ।
ਪਰ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਵੀ ਵੱਡੇ ਬਿਆਨ ਦਿੰਦਾ ਦਿਖਾਈ ਦੇ ਰਿਹਾ ਕਿ ਅਸੀਂ ਪੰਜਾਬ ਦੇ ਹਿੱਤ ਲਈ ਆ, ਅਸੀਂ ਪੰਜਾਬ ਦਾ ਭਲਾ ਕਰਾਂਗੇ, BJP ਬਾਹਰ ਦੀ ਪਾਰਟੀ ਆ, ਇਹਨਾਂ ਨੁਕਸਾਨ ਕਰਨਾ ਆ, ਮਤਲਬ ਕਈ ਗੱਲਾਂ ਇਹੋ ਜਿਹੀਆਂ ਆਉਂਦੀਆਂ ਨੇ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਹੋਣਾਂ ਦੀ ਗੱਲ ਕਰੀਏ, ਤੁਸੀਂ ਪੁਰਾਣੇ ਸਾਥੀ ਰਹੇ ਹੋ, ਅਕਾਲੀ ਦਲ 'ਚ ਰਹੇ ਹੋ, ਤੁਸੀਂ ਕਿਵੇਂ ਵੇਖਦੇ ਹੋ?
ਮੈਂ ਸਭ ਤੋਂ ਪਹਿਲਾਂ ਤੇ ਇਹ ਦੱਸਣਾ ਚਾਹੁੰਦਾ ਕਿ ਇਹ ਕਹਿੰਦੇ ਭਾਜਪਾ ਨੇ ਕੁਝ ਨਹੀਂ ਕੀਤਾ। ਇਹ ਜਿਹੜੇ ਅਕਾਲੀ ਦਲ ਦੇ ਆਪਣੇ ਆਪ ਨੂੰ ਸੋ ਕਾਰਡ ਪੰਥਕ ਕਾਰਪੋਰੇਸ਼ਨ ਬਣੀ ਹੈ, ਪੰਥਕ ਕਾਰਪੋਰੇਸ਼ਨ ਬਣੀ ਹੈ, ਕਾਰਪੋਰੇਸ਼ਨ ਹੈ ਇਹ, ਪੰਥ ਨਹੀਂ ਹੈ ਇਹ। ਬਾਦਲ ਲੈਂਡ ਕਾਰਪੋਰੇਸ਼ਨ ਬਣੀ ਆ ਇਹ, ਸੋ ਕਾਰਡ ਜਿਹੜੀ ਬਣੀ ਆ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਮੋਦੀ ਸਾਹਿਬ ਨੇ ਸਿੱਖਾਂ ਤੇ ਸਿੰਘਾਂ ਦੀ ਜਿਹੜੀ ਕਾਲੀ ਸੂਚੀ ਦੇ ਕਾਂਟਾ ਫੇਰਿਆ, ਪਾੜੀ ਆ, ਖਤਮ ਕੀਤੀ ਆ, ਉਹ ਕੀ ਮੋਦੀ ਸਾਹਿਬ ਨੇ ਗਲਤ ਕੀਤਾ ਹੈ? ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਜਿਹੜੇ 84 ਦੇ ਦੰਗਿਆਂ ਨੂੰ ਜਿਨ੍ਹਾਂ ਨੇ ਸਜ਼ਾ ਦਵਾਈ ਤੇ ਉਹਨਾਂ ਨੂੰ ਅੰਦਰ ਕਰਾਇਆ, ਜਿਹੜੇ ਪੀੜਤ ਸੀ ਉਹਨਾਂ ਦੇ ਦੁੱਖ, ਉਹਨਾਂ ਦੀ ਮਾਲੀ ਸਹਾਇਤਾ ਕੀਤੀ, ਹਰ ਪੱਖੋਂ ਜਿੰਨੇ ਸਰਕਾਰ ਹਰ ਨੂੰ ਦਿੱਤਾ, ਉਹ ਕੀ ਭਾਜਪਾ ਨੇ, ਨਰਿੰਦਰ ਮੋਦੀ ਜੀ ਨੇ ਮਾੜਾ ਕੀਤਾ ਹੈ? ਮੈਂ ਇਹ ਪੁੱਛਣਾ ਚਾਹੁੰਦਾ, ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਕੋਰੀਡੋਰ ਖੁਲਾਇਆ, ਕੀ ਉਹ ਮੋਦੀ ਸਾਹਿਬ ਨੇ ਉਹ ਵੀ ਮਾੜਾ ਕਰਤਾ ਹੈ? ਜਿਹੜਾ ਹਿੰਦੁਸਤਾਨ ਦਾ ਤਖਤ ਹੈ ਦਿੱਲੀ, ਲਾਲ ਕਿਲਾ ਇੱਕ ਪ੍ਰਤੀਕ ਹੈ ਜਿਹੜੇ ਪੁਰਾਣੇ ਹਾਕਮਾਂ ਦਾ, ਗੋਰਿਆਂ ਵੇਲੇ ਹੋਵੇ ਭਾਵੇਂ ਮੁਗਲਾਂ ਵੇਲੇ ਹੋਵੇ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਲਾਲ ਕਿਲੇ ਤੋਂ ਹੁਕਮ ਕੀਤਾ ਉਸ ਔਰੰਗਜ਼ੇਬ ਜ਼ਾਲਮ ਬਾਦਸ਼ਾਹ ਨੇ ਕਿ ਇਦਾਂ ਦਾ ਸਿਰ ਕਲਮ ਕਰ ਦਿੱਤਾ ਜਾਵੇ। ਉੱਥੇ ਸ਼ਹੀਦੀ ਹੋਈ, ਉੱਥੇ ਹੁਕਮ ਹੋਇਆ। 450, 500 ਸਾਲਾਂ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾ ਕੇ ਸਾਡਾ ਪੰਥ ਦਾ ਨਿਸ਼ਾਨ ਸਾਹਿਬ ਝੁਲਾ ਕੇ ਇਲਾਹੀ ਦਰਗਾਹੀ ਢਾਡੀ ਰਾਗੀ ਕੀਰਤਨ ਉੱਥੇ ਹੋਏ। ਇਹ ਮੋਦੀ ਸਾਹਿਬ ਨੇ ਮਾੜਾ ਕਰਤਾ ਜੀ? ਬਾਬਾ ਬੰਦਾ ਉੱਥੇ ਸੜਕਾਂ ਆ, ਔਰੰਗਜ਼ੇਬ ਰੋਡ, ਤੁਗਲਕ ਰੋਡ, ਪਤਾ ਨਹੀਂ ਕਿਹੜੇ ਕਿਹੜੇ ਜ਼ਾਲਮਾਂ ਦੇ ਉਹਨਾਂ ਦੀਆਂ ਹੋਈਆਂ, ਤੇ 75 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਕਦੀ ਬਹੁਤਾ ਕਾਂਗਰਸ ਨੇ ਰਾਜ ਭੋਗ ਰਿਹਾ। ਮੋਦੀ ਸਾਹਿਬ ਨੇ ਉੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਂ ਤੇ ਸੜਕਾਂ ਬਣਾਤੀਆਂ, ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਸਾਡੇ ਜਰਨੈਲ ਹੈ ਉਹਨਾਂ ਦੇ ਨਾਂ ਤੇ ਬਣਾਤੀਆਂ। ਮੋਦੀ ਸਾਹਿਬ ਨੇ ਮਾੜਾ ਕੀਤਾ? ਜਿਹੜਾ ਆਪਣੇ ਇਸ ਹਰਿਮੰਦਰ ਸਾਹਿਬ ਦੇ ਵਿੱਚ ਜਿਹੜਾ GST ਲੱਗਦਾ ਹੈ ਜਿਹੜਾ ਲੰਗਰ ਤੇ, ਉਹ ਸਾਰਾ ਮਾਫ ਕਰਤਾ, ਮੋਦੀ ਸਾਹਿਬ ਨੇ ਗਲਤੀ ਕਰਤੀ ਹੈ? ਮੋਦੀ ਸਾਹਿਬ ਨੇ ਗੁਰੂ ਆਪਣੇ ਹੇਮਕੁੰਟ ਸਾਹਿਬ ਰੋਪਵੇ ਦਾ ਉੱਥੇ ਜਿਹੜੀ ਸਾਡੀ ਸੰਗਤਾਂ, ਸਾਡੀਆਂ ਮਾਈਆਂ ਭਾਈਆਂ ਬਜ਼ੁਰਗ ਜਿਹੜੇ ਜਾਂਦੇ ਆ, ਰੋਪਵੇ 650, 700 ਕਰੋੜ ਦਾ ਟੈਂਡਰ ਹੋ ਕੇ ਬਣਦਾ ਪਿਆ, ਮੋਦੀ ਸਾਹਿਬ ਨੇ ਮਾੜਾ ਕੀਤਾ? ਸਭ ਤੋਂ ਵੱਡੀ ਗੱਲ, ਸ਼ਰਮ ਆਉਂਦੀ ਆ ਮੈਨੂੰ ਇਹੋ ਜਿਹੇ ਅਖੌਟੀ ਅਕਾਲੀਆਂ ਤੋਂ। ਕਈ ਕਿੰਨੇ ਵਾਰੀ ਇਹਨਾਂ ਦੇ ਰਾਜ ਭੋਗ ਰਿਹਾ ਇੱਥੇ, ਕਿੰਨੀ ਵਾਰੀ ਰਿਹਾ, ਕਈ ਇਹਨਾਂ ਨੇ ਕਈ ਵੇਖਿਆ, ਕਈ ਕੁਝ ਵੇਖਿਆ ਆ।
ਜਦੋਂ ਪ੍ਰਧਾਨ ਮੰਤਰੀ ਦੇ ਉੱਥੇ ਦਫ਼ਤਰ ਜਾਂ ਘਰ ਜਾਂਦੇ ਹੋ, ਉਹ ਤੁਹਾਡੀ ਤੇ ਸ੍ਰੀ ਸਾਹਿਬ ਵੀ ਤੇ ਤੁਹਾਡੇ ਕੜੇ ਵੀ ਉਹ ਲੁਹਾ ਲੈਂਦੇ ਹੁੰਦੇ ਸੀ। ਮੋਦੀ ਸਾਹਿਬ ਸਾਡੇ ਜਿਹੜੇ ਸਾਹਿਬੇ ਨਸੀਬ ਸਾਡੇ ਧਾਰਮਿਕ ਆਗੂ ਨੇ, ਸਾਡੇ ਤਖਤਾਂ ਦੇ ਜਿਹੜੇ ਜਥੇਦਾਰ ਨੇ, ਸਾਡੇ ਧਾਰਮਿਕ ਜਿਹੜੇ ਆਗੂ ਨੇ, ਸੰਤ ਲੋਕ ਨੇ, ਮਹਾਂਪੁਰਸ਼ ਨੇ, ਉਹ ਸ੍ਰੀ ਸਾਹਿਬ ਲੈ ਕੇ ਮੋਦੀ ਸਾਹਿਬ ਆਪ ਉਹਨਾਂ ਦਾ ਸਨਮਾਨ ਕਰਨ ਜਾਂਦਾ। ਸੋ ਉਹਨਾਂ ਦੇ ਕਿ ਉਸੇ ਬਾਣੇ 'ਚ ਜੋ ਸਾਡੇ ਮਰਿਆਦਾ ਨੇ, ਵੱਡੀ ਵੱਡੀ 3 3.5 ਫੁੱਟੀਆਂ ਕਿਰਪਾਨਾਂ ਖੰਡੇ ਫੜ ਕੇ ਉਹ ਗਏ ਆ ਤੇ ਆਪਣੇ ਆਪਣੇ ਜੇ ਸ਼ਸਤਰ ਜੋ ਉਹਨਾਂ ਨੂੰ ਸ਼ੋਭਦੇ ਆ। ਤੇ ਕਦੀ ਮੈਨੂੰ ਦੱਸੋ, 75 ਸਾਲ 'ਚ ਕਿਸੇ ਪ੍ਰਧਾਨ ਮੰਤਰੀ ਨੇ ਕਿਸੇ ਨੂੰ ਵੰਡ ਇਹ ਮਾੜਾ ਕੀਤਾ ਮੋਦੀ ਸਾਹਿਬ ਨੇ? ਇਹਨਾਂ ਨੂੰ ਇਹ ਤਕਲੀਫ ਹੁੰਦੀ ਆ, ਜਦੋਂ ਇਹ ਰਾਜ ਭਾਗ ਕਰਦੇ ਆ ਉਦੋਂ ਇਹਨਾਂ ਨੂੰ ਪੰਥ ਭੁੱਲ ਜਾਂਦਾ। ਪਹਿਲਾਂ ਮੈਂ ਦੱਸਣਾ ਚਾਹੁੰਦਾ ਆਪਣੇ ਤੁਹਾਨੂੰ ਕਿ ਪਹਿਲਾਂ ਜਿੰਨੇ ਵੀ ਪ੍ਰਧਾਨ ਬਣੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਜਿੰਨੇ ਵੀ 1985 ਤੋਂ ਬਰਨਾਲਾ ਸਾਹਿਬ ਹੀ ਸਰਦਾਰ ਸੁਰਜੀਤ ਸਿੰਘ ਬਰਨਾਲਾ, ਸਰਦਾਰ ਸੁਰਜੀਤ ਸਿੰਘ ਬਰਨਾਲੇ ਤੋਂ ਪਹਿਲਾਂ ਜਿੰਨੇ ਵੀ ਪ੍ਰਧਾਨ ਬਣੇ ਆ, ਕਿਸੇ ਭਾਵੇਂ ਮਾਝੇ ਦੇ, ਮਾਲਵੇ, ਦੁਆਬੇ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੀ ਪ੍ਰਧਾਨ ਬਣੇ ਆ, ਉਹ ਕਹਿੰਦੇ ਹੁੰਦੇ ਸੀ ਪੰਥ ਜੀਵੇ, ਪੰਥ ਜੀਵੇ ਮੈਂ ਮਰਾਂ, ਪੰਥ ਵਸੇ ਮੈਂ ਉਜੜਾਂ। ਤੇ ਸੁਰਜੀਤ ਸਿੰਘ ਬਰਨਾਲੇ ਤੋਂ ਲੈ ਕੇ ਉਸ ਤੋਂ ਬਾਅਦ ਜਿੰਨੇ ਵੀ ਪ੍ਰਧਾਨ ਰਹੇ ਆ, ਉਹ ਕਹਿੰਦੇ ਪੰਥ ਰੁੜ ਜੇ, ਅਸੀਂ ਤਗੜੇ ਹੋ ਕੇ ਸਾਰਾ ਪੰਜਾਬ ਲੁੱਟ ਕੇ ਘਰ ਨੂੰ ਲੈ ਆਈਏ। ਜਿੰਨੇ ਪ੍ਰਧਾਨ ਬਣੇ ਆ, ਆਪਣੀਆਂ ਜ਼ਮੀਨਾਂ ਕੁਰਕ ਹੋ ਗਈਆਂ ਉਹਨਾਂ ਦੀਆਂ, ਇਤਿਹਾਸ ਬੋਲਦਾ ਆ। ਤੇ ਜਦੋਂ 1985 ਤੋਂ ਬਾਅਦ ਜੋ ਕਰਪਸ਼ਨ, ਜੋ ਗੁੰਡਾਗਰਦੀ, ਜੋ ਕੋਆਪਰੇਟਿਵ ਸਿਸਟਮ ਇਹਨਾਂ ਨੇ ਚਲਾਇਆ ਪੰਥ ਦਾ, ਇਹ ਖੌਟੀ ਇਹ ਮੈਨੂੰ ਇਹ ਦੱਸਣ ਆ ਜਿਹੜਾ ਅਕਾਲ ਤਖਤ ਸਾਹਿਬ ਦੀ ਮਰਿਆਦਾ ਕੀ ਹੁੰਦੀ ਹੈ ਜੀ? ਇਹ ਪੰਥ ਇਹ 10 ਗੁਰੂਆਂ ਦੇ ਨਾਂ ਹੀ ਲੈ ਲੈਣ, ਪੰਜਾਂ ਚਾਰ ਸਾਹਿਬ ਦੇ ਨਾਂ ਲੈ ਲੈਣ, ਤੇ ਮੈਂ ਇਹ ਹੁਣ ਰਟਣ ਨਾ ਲੱਪਣ, ਮੈਨੂੰ ਪਤਾ ਕਿ ਜੋ ਇਹ ਕਿੰਨੇ ਕੁ ਪੰਥ ਦੇ ਹਿਤੈਸ਼ੀ ਹੈਗੇ ਨੇ।
ਕਿਉਂਕਿ ਤੁਸੀਂ ਪੁਰਾਣੇ ਸਾਥੀ ਰਹੇ ਹੋ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਮਾਝੇ ਦੇ ਜਰਨੈਲ, ਉਹ ਵੀ ਤੁਹਾਡੇ ਨਾਲ ਸਾਥੀ ਰਹੇ ਨੇ, ਤਾਂ ਕਿਵੇਂ ਵੇਖਦੇ ਹੋ? ਕਿਉਂਕਿ ਇਦਾਂ ਇਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਬਿਆਨਬਾਜ਼ੀ ਆਣੀ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਅਸੀਂ 13 ਦੀਆਂ 13 ਸੀਟਾਂ ਵੀ ਮਤਲਬ ਲੜਾਂਗੇ ਤੇ ਜਿੱਤਾਂਗੇ।
ਉਹ ਤੁਸੀਂ ਮੈਂ ਫੇਰ ਕਰਦਾ, ਮਾਝੇ ਦਾ ਜਰਨੈਲ ਕਦੀ ਭੈਣਾਂ ਸਿਰ ਤੇ ਵੀ ਜਰਨੈਲ ਬਣੀਦਾ, ਭੈਣਾਂ ਦੇ ਸਿਰ ਤੇ ਕਦੀ ਜਰਨੈਲ ਨਹੀਂ ਬਣੀਦਾ। ਜਰਨੈਲ ਸੰਗਤ ਬਣਾਵੇ, ਜਰਨੈਲ ਗੁਰੂ ਬਣੇ, ਗੁਰੂ ਪਾਤਸ਼ਾਹ ਬਣੇ, ਬਖਸ਼ੀਆਂ ਰਹਿਮਤਾਂ ਕਰੇ, ਜਰਨੈਲ ਸੰਗਤ ਕਵੇ ਤੇ ਇਹ ਆਪੇ ਹੀ ਆਪੇ ਜਾਂਜੀ, ਆਪੇ ਬਰਾਤੀ, ਆਪੇ ਜਰਨੈਲ, ਆਪੇ ਹੀ ਮੈਲ, ਆਪੇ ਬਣ ਜਾਣਾ, ਆਪੇ ਲਹਿ ਜਾਣਾ, ਆਪੇ ਢਹਿ ਜਾਣਾ। ਇਹ 13 ਸੀਟਾਂ ਉਹ ਪਹਿਲਾਂ ਜਿਹੜਾ ਇਹਦੇ ਟੈਗ ਲੱਗ ਗਿਆ, ਪਹਿਲਾਂ ਉਹਨੂੰ ਓਹਲਾ ਕਰਦੇ, ਇਹ ਜ਼ਮਾਨਤ ਤੇ ਬਾਹਰ ਆਇਆ, ਜ਼ਮਾਨਤ ਤੇ ਪਰਮਾਤਮਾ ਜਾਣਦਾ ਆ, ਉਹ ਇਹ ਵੀ ਜਾਣਦਾ ਆ ਕਿ ਕਿੰਨੇ ਕੀ ਲੁੱਟਾਂ ਖੋਹਾਂ ਕੀਤੀਆਂ, ਕਿਹਨੂੰ ਲੁੱਟਿਆ। ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਕਰਨ ਵਾਲਾ ਇਹੋ ਹੀ ਇਹ ਟੱਬਰ ਆ। ਤੇ ਇਹ ਸ਼੍ਰੋਮਣੀ ਅਕਾਲੀ ਦਲ ਕੌਣ ਕਰਦਾ ਆ? ਲਾਗੇ ਹੀ ਐਸਜੀਪੀਸੀ ਦੀਆਂ, ਸਭ ਨੂੰ ਯਾਦ ਹੈ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਸੀ ਪਹਿਲੀ ਵਾਰੀ 2005 ਚ ਬਣੇ, ਐਸਜੀਪੀਸੀ ਦੀ ਚੋਣ ਆਈ ਆ ਤੇ ਆਪਣੇ ਜੰਡਿਆਲੇ ਤੋਂ, ਬਾਬੇ ਬਕਾਲੇ ਤੋਂ। ਬਾਦਲ ਸਾਹਿਬ ਨੇ ਟਿਕਟਾਂ ਦਿੱਤੀਆਂ। ਇਹ ਜਿਹੜਾ ਹਿਤੈਸ਼ੀ ਬਣਿਆ ਪੰਥ ਦਾ, ਕਹਿੰਦਾ ਮੈਂ ਬਿਕਰਮ ਸਿੰਘ ਮਜੀਠੀਆ, ਇਹਨੇ ਮੰਜੀ ਠੋਕੀ ਆ, ਇਹਨੇ ਹਰਾਏ ਨੇ, ਆਜ਼ਾਦ ਖਿਲਾਰੇ ਆ। ਇਹ ਤੇ ਜਿਹੜੇ ਇਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਦੂਰੋਂ ਵੇਖ ਲਓ, ਜਿਹਨੇ ਹਮੇਸ਼ਾ ਹੀ ਸਵਾਏ ਲੁੱਟਣਾ, ਸਵਾਏ ਕੁੱਟਣਾ, ਆ ਗੁੰਡਾਗਰਦੀਆਂ, ਬਦਮਾਸ਼ੀਆਂ, ਇਹ ਸਾਰੀਆਂ ਸ਼ੁਰੂ ਕਰਨ ਵਾਲੇ ਇਹ ਆ। ਤੇ ਮੈਂ ਤੇ ਕਹਾਂਗਾ, ਇਹਨਾਂ ਅਖੌਤੀਆਂ ਤੋਂ ਬਚ ਕੇ ਰਹੋ। ਸਾਰਿਆਂ ਨੂੰ ਪਤਾ ਤੇ ਪੰਥ ਦੇ ਹਿਤੈਸ਼ੀ ਕੌਣ ਆ। ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਦੀ ਅਗਵਾਈ 'ਚ ਮੈਂ ਬੇਨਤੀ ਕਰਾਂਗਾ, ਤੁਹਾਂ ਅਕਾਲੀ ਵੀ ਵੇਖ ਲਏ ਆ, ਤੁਹਾਂ ਕਾਂਗਰਸੀ ਵੀ ਵੇਖ ਲਏ ਆ, ਆਪਾਂ ਆਪ ਨੂੰ ਵੀ ਮੌਕਾ ਦੇ ਕੇ ਵੇਖ ਲਿਆ। ਜੇ ਪੰਜਾਬ 'ਚੋਂ ਗੁੰਡਾਗਰਦੀ ਬੰਦ ਕਰਾਉਣੀ ਜੇ, ਜੇ ਪੰਜਾਬ 'ਚੋਂ ਨਸ਼ੇ ਬੰਦ ਕਰਾਉਣੇ ਜੇ, ਜੇ ਪੰਜਾਬ ਨੂੰ ਮੁੜ ਆਰਥਿਕ ਲੀਹਾਂ ਤੇ ਲਿਆਉਣਾ ਜੇ, ਜੇ ਕਿਸਾਨੀ ਨੂੰ ਖੁਸ਼ਹਾਲ ਕਰਨਾ ਜੇ, ਜੇ ਗਰੀਬਾਂ ਦੀਆਂ ਲੋਕ ਹਿੱਤ ਸਕੀਮਾਂ ਲਿਆਉਣੀਆਂ ਜੇ, ਜੇ ਪੰਜਾਬ ਨੂੰ ਆਪਣਾ ਭਾਈਚਾਰਾ, ਹਿੰਦੂ ਸਿੱਖ ਭਾਈਚਾਰਾ, ਹਰ ਭਾਈਚਾਰੇ ਦੀ ਸਾਂਝ ਬਣਾ ਕੇ ਰੱਖਣੀ ਜੇ, ਤੇ ਇਹ ਸਿਰਫ ਨਰਿੰਦਰ ਬਾਈ ਮੋਦੀ ਦੀ ਅਗਵਾਈ 'ਚ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਤੇ ਲਿਆ ਸਕਦੀ ਆ। ਇਹਦੀ ਇੱਕ ਉਦਾਹਰਨ ਅੱਜ ਸਾਡੇ ਯੂਪੀ ਆ ਨਾਲ ਸੂਬਾ, ਸ੍ਰੀ ਯੋਗੀ ਆਦਿੱਤਿਆਨਾਥ ਜੀ ਨੇ, ਜਿਨ੍ਹਾਂ ਨੇ ਗੁੰਡਾਗਰਦੀ, ਬਦਮਾਸ਼ੀ ਤੇ ਆਰਥਿਕ ਤੌਰ ਤੇ ਵੇਖੋ ਉੱਥੇ ਕਿੰਨਾ ਕਿੰਨਾ ਚੁੱਕ ਕੇ ਉਹ ਯੂਪੀ ਨੂੰ ਲੈ ਗਏ। ਮੈਨੂੰ ਯਾਦ ਆ ਕਿ ਜਿਹੜਾ ਪੰਜਾਬ ਹੈ ਹਿੰਦੁਸਤਾਨ 'ਚ 18ਵੇਂ ਨੰਬਰ ਤੇ ਹੁੰਦਾ ਸੀ ਆਰਥਿਕ ਪੱਖੋਂ, ਤੇ ਜਿਹੜਾ ਚੌਥੇ ਨੰਬਰ ਤੇ, ਹਰਿਆਣਾ 18ਵੇਂ ਨੰਬਰ ਤੇ ਹੁੰਦਾ ਸੀ, ਤੇ ਹੁਣ ਪੰਜਾਬ 19ਵੇਂ ਨੰਬਰ ਤੇ ਤੇ ਹਰਿਆਣਾ ਚੌਥੇ ਨੰਬਰ ਤੇ ਆ। ਮੈਂ ਤੇ ਇਹ ਬੇਨਤੀ ਕਰਾਂਗਾ ਕਿ ਜਿਹੜਾ ਪੰਜਾਬ, ਇਹ ਗੱਲੀਂ ਬਾਤੀਂ ਸਾਡੇ ਬੋਲਣ ਨਾਲ, ਵਿਚਾਰਾਂ ਨਾਲ ਨਹੀਂ ਹੋਣੀ, ਇਹ ਤੁਹਾਡੀ ਵੋਟਾਂ ਨੇ ਫੈਸਲਾ ਕਰਨਾ ਸੰਗਤ ਦੀ ਨੇ। ਮੈਂ ਬੇਨਤੀ ਕਰਾਂਗਾ, ਜੇ ਗੁੰਡਾਗਰਦੀਆਂ, ਇਹ ਨਸ਼ੇ, ਇਹ ਬਦਮਾਸ਼ੀਆਂ, ਇਹ ਬੰਦ ਕਰਾਉਣੀਆਂ ਜੇ, ਤੇ ਜਿਹੜੀ ਉਦਾਹਰਨ ਯੂਪੀ ਦੀ ਇੱਕ ਲੈ ਲਿਓ, ਭਾਰਤੀ ਜਨਤਾ ਪਾਰਟੀ ਕਰ ਸਕਦੀ ਜੇ, ਨਾ ਕਿਸੇ ਨੇ ਕੋ ਹੋਣਾ ਜੇ, ਸਵਾਏ ਇਹਨਾਂ ਨੇ ਚਾਪਲੂਸੀਆਂ ਤੋਂ, ਸਵਾਏ ਇਹਨਾਂ ਨੇ ਸਬਜ਼ ਬਾਗਾਂ ਤੋਂ, ਲੋਕਾਂ ਨੂੰ ਗੁੰਮਰਾਹ ਕਰਨ ਤੋਂ। ਇਹ ਹੁਣ ਉਹ ਹੁੰਦਾ ਬਰਸਾਤੀ ਡੱਡੂ ਨਿਕਲ ਆਏ ਆ, ਇਹ ਕਈ ਵਾਰੀ ਨਿਕਲੇ ਆ, ਕਈ ਵਾਰੀ ਗਏ ਆ, ਪਰ ਤੁਸੀਂ ਵੇਖਣਾ ਜੇ, ਜੇ ਇਹਦਾ ਇੱਕ ਹੀ ਹੱਲ ਆ, ਜੇ ਆਪਾਂ 24 ਚ ਕੰਧ ਤੇ ਲਿਖਿਆ ਅੰਨ੍ਹਾ ਵੀ ਕਹਿ ਸਕਦਾ ਆ ਕਿ ਫੇਰ ਦੁਬਾਰਾ ਆਉਣ ਵਾਲਾ ਪ੍ਰਧਾਨ ਮੰਤਰੀ ਨਰਿੰਦਰ ਬਾਈ ਮੋਦੀ ਤੀਜੀ ਵਾਰੀ ਫੇਰ ਬਣਨ ਜਾ ਰਹੇ ਆ। ਤੇ ਆਪਾਂ ਆਪਣੀ ਮਤਦਾਨ, ਮਤ ਦਾ ਇਸਤੇਮਾਲ ਕਰੀਏ। ਅੱਗੇ ਆਪਾਂ ਅੰਮ੍ਰਿਤਸਰੀਏ ਬੜੇ ਪਛੜ ਗਏ, ਪੰਜਾਬ ਵਾਲੇ ਪਛੜ ਗਏ। ਇੱਥੇ ਜੇਤਲੀ ਸਾਹਿਬ ਵੀ ਆਏ, ਜਿਹੜੇ ਉਸ ਤੋਂ ਬਾਅਦ ਹਰਦੀਪ ਪੁਰੀ ਜੀ ਆ, ਜਿਹੜੇ ਪਹਿਲੇ ਰੈਂਕ ਦੇ ਦੂਜੇ ਨੰਬਰ ਤੇ ਉੱਥੇ ਵਜ਼ੀਰ ਬਣੇ ਰਹੇ, ਤੇ ਆਪਾਂ ਫੇਰ ਡਿਵੈਲਪਮੈਂਟ ਪਿੱਛੋਂ ਹੌਲੇ ਰਹੇ ਆ। ਆ ਚਿੰਨੀਆਂ ਆਪਣਾ ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੇਖੋ ਕਮਲ ਦੇ ਫੁੱਲ ਤੇ। ਜੇ ਆਪਾਂ 14 ਚ, 24 ਚ ਸੌਰੀ, ਆਪਾਂ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਜਿਤਾ ਕੇ ਭੇਜਦੇ ਆ, ਤੇ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ, ਗੁਰੂ ਰਾਮਦਾਸ ਪਾਤਸ਼ਾਹ ਦੀ, ਦੇਵੀ ਦੇਵਤਿਆਂ ਸ਼ਹੀਦਾਂ ਦੀ ਇਹ ਧਰਤੀ ਆ, ਰਿਸ਼ੀਆਂ ਮੁਨੀਆਂ ਜਪੀਆਂ ਤਪੀਆਂ ਦੀ ਇਹ ਧਰਤੀ ਆ, ਤੇ 27 ਚ ਸਾਡੀ ਭਾਜਪਾ ਦੀ ਸਰਕਾਰ ਤਦ ਹੀ ਆਉਣੀ ਜੇ, ਜੇ ਤੁਸੀਂ ਸਾਡੇ ਐਮਪੀ ਜਿਤਾ ਕੇ ਭੇਜੋਗੇ, ਜਿਹੜੇ ਐਵੇਂ ਨਸ਼ੇ ਬੰਦ ਜਿਹੜੇ ਬੰਦ ਕਰਾਉਣੇ ਜੇ, ਇਹ ਚਿੱਟੇ ਵਿਕਾਉਣ ਵਾਲੇ ਬੰਦ ਕਰਨੇ ਜੇ, ਇਹ ਗੁੰਡਾਗਰਦੀਆਂ ਬੰਦ ਕਰਾਉਣੀਆਂ ਜੇ, ਇਹ ਤੁਹਾਡੀ ਵੋਟ ਨੇ ਫੈਸਲਾ ਕਰਨਾ ਜੇ, ਨਹੀਂ ਤੇ ਅੱਗੇ ਪੰਜਾਬ ਰੁੜਿਆ ਪਿਆ, ਹੋਰ ਰੁੜ ਜਾਣਾ ਜੇ।
ਪਰ ਸਿਆਸੀ ਧਿਰ ਜਿੰਨੇ ਵੀ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਈਡੀ ਦਾ ਡਰ ਪਾ ਕੇ ਤੁਸੀਂ ਜਿਹੜੇ ਆ ਸਾਡੇ ਬੰਦੇ ਲੈ ਰਹੇ ਹੋ, ਤੁਹਾਡੇ ਕੋਲ ਤੇ ਕੋਈ ਚਿਹਰੇ ਵੀ ਨਹੀਂ ਹੈਗੇ। ਤੇ ਦੂਜੇ ਤਰਫਾ ਰਵਨੀਤ ਬਿੱਟੂ, ਜਿੱਦਾਂ ਆਪਾਂ ਗੱਲ ਕਰ ਲਈਏ ਤਾਂ ਕਾਂਗਰਸ ਦੇ ਵੱਡੇ ਲੀਡਰ, ਐਮਪੀ, ਮੌਜੂਦਾ ਐਮਪੀ ਵੀ ਰਹੇ ਸੀ ਲੁਧਿਆਣੇ ਤੋਂ, ਤਾਂ ਉਹ ਵੀ BJP 'ਚ ਚੱਲ ਗਏ। ਤਾਂ ਹੁਣ ਉਹਨਾਂ ਦਾ ਕਹਿਣਾ ਕਿ ਤੁਸੀਂ ਡਰ ਹੀ ਇੰਨਾ ਪਾ ਦਿੰਦੇ ਹੋ ਲੀਡਰ ਨੂੰ ਕਿ ਜਿਹੜਾ ਈਡੀ ਦਾ ਡਰ ਪਾ ਕੇ ਤੁਸੀਂ ਸਾਡਾ ਬੰਦਾ ਖੋਹ ਕੇ ਲੈ ਜਾਂਦੇ ਹੋ।
ਜਿੰਨਾ ਖਾਧੀਆਂ ਉਹਨਾਂ ਢਿੱਡ ਪੀੜ, ਜਿੰਨਾ ਗਾਜਰਾਂ ਖਾਧੀਆਂ ਉਹਨੂੰ ਉਹ ਗਜਰੇਲਾ ਬਣਾ ਬਣਾ ਖਾਧੀਆਂ, ਮਿੱਠਾ ਖਾਧਾ, ਜਿਨ੍ਹਾਂ ਨੇ ਕੀਤਾ ਢਿੱਡ ਪੀੜ। ਹੁਣ ਕੇਜਰੀਵਾਲ ਨੂੰ ਕੀ ਢਿੱਡ ਪੀੜ ਹੈ ਜੀ? ਉਹ ਤੂੰ ਈਡੀ ਦਾ ਕਾਹਦਾ? ਜੇ ਤੂੰ ਸਾਫ਼ ਆ ਤੇ ਐਵੇਂ ਇਹ ਚੀਕਾਂ ਮਾਰੀ ਜਾਂਦਾ। ਜੇ ਤੂੰ ਸਾਫ਼ ਆ, ਪੇਸ਼ ਹੋ। ਮੈਂ ਤੇ ਪਹਿਲੀ ਵਾਰੀ ਵੇਖਿਆ ਕਿ ਹਿੰਦੁਸਤਾਨ ਦਾ ਮੁੱਖ ਮੰਤਰੀ ਹੋਵੇ, ਅਖਲਾਕਿਕ ਤੌਰ ਤੇ, ਇੱਕ ਇਨਸਾਨੀਅਤ ਤੌਰ ਤੇ ਇੱਕ ਪੋਰਟਫੋਲੀਓ ਹੁੰਦਾ ਆ ਕਿ ਉਹ ਅਸਤੀਫੇ ਦੇ ਦਿੰਦੇ ਆ ਕਿ ਮੈਂ ਪਾਕ ਸਾਫ਼ ਹੋ ਗਿਆ ਹੋਊਗਾ। ਇਹੋ ਹਾਲ ਬਿਕਰਮ ਮਜੀਠੀਏ ਦਾ, ਇਹੋ ਹਾਲ ਕੇਜਰੀਵਾਲ ਦਾ। ਇਹਦੇ ਤੇ ਵੀ ਈਡੀ ਦੀ ਆਈ, ਇਹਨੇ ਵੀ ਅਸਤੀਫਾ ਦਿੱਤਾ, ਇਹੋ ਹੀ ਇਹਦਾ ਹਾਲ ਆ। ਮੇਰਾ ਕਹਿਣ ਦਾ ਭਾਵ ਆ, ਜਿਹੜੇ ਦਰਿਆ ਪੰਜ ਸਮੁੰਦਰ ਪੰਜ ਦਰਿਆਵਾਂ ਤੋਂ ਪਾਰ ਆਏ ਨਾ, ਉਹਨਾਂ ਨੇ ਸਿਰ ਲੁੱਟਣਾ, ਗੁੰਮਰਾਹ ਕਰਨਾ। ਕੌਣ ਡਰਦਾ ਅੱਜ ਕੱਲ? ਤੁਸੀਂ ਮੈਨੂੰ ਦੱਸ ਦਿਓ। ਅੱਜ ਕੱਲ ਦੇ ਬੱਚੇ ਨਹੀਂ ਡਰਦੇ ਘਰ ਦੇ, ਤੁਸੀਂ ਕਹਿੰਦੇ ਜੇ ਇਹ ਡਰਾਉਂਦੇ ਸੀ ਈਡੀ। ਈਡੀ ਜੇ ਪਾਕ ਸਾਫ਼ ਨੇ, ਆਪਣੇ ਕਾਗਜ਼ ਪੱਤਰ ਲੈ ਕੇ ਜਾਣ ਤੇ ਕਲੀਅਰ ਹੋ ਜਾਣ।
ਕਹਿੰਦੇ ਅੱਜ ਦੇ ਸਮੇਂ 'ਚ ਜੇਕਰ ਕਿਸੇ ਲੀਡਰ ਨੇ ਬਚਾਅ ਕਰਨਾ ਤਾਂ BJP 'ਚ ਆ ਜੇ, ਈਡੀ ਤੋਂ ਬਚਣਾ ਤਾਂ BJP ਦੇ ਵਿੱਚ ਐਂਟਰੀ ਮਾਰ ਸਕਦਾ।
ਉਹ ਇਹ ਜੀ ਇਹ ਗੱਲਾਂ ਕਰਨ ਨੂੰ ਆਪੋਜੀਸ਼ਨ ਕਰਨੀਆਂ ਹੀ ਆ, ਕਰੀ ਜਾਣ। ਜਿਹਨੇ ਜਿਹਨੇ ਜਿਹੜਾ ਜਿਹਨੇ ਗਲਤੀ ਕੀਤੀ ਆ, ਉਹਨੇ ਭੁਗਤਣੀ ਆ। ਜੇ ਪਾਕ ਸਾਫ ਆ, ਕਾਨੂੰਨ ਆ, ਲਾਅ ਆ, ਈਡੀ ਇੱਕ ਏਜੰਸੀ ਆ ਤੁਹਾਡੀਆਂ ਆ। ਕਿੰਨੇ ਗਏ ਮੈਨੂੰ ਦੱਸ ਦੋ, ਇਹ ਕੀ ਬਣਿਆ? ਜਿਹੜੇ ਜਿਹੜੇ ਇੰਨੇ ਫਿਰਦੇ ਲੀਡਰ, ਇੰਨਾ ਕੁਝ ਹੁੰਦਾ, ਜੇ ਕਿ ਪਾਕ ਸਾਹਿਬ ਨੇ ਜਾ ਕੇ ਪੇਸ਼ ਹੋਣ।
ਕਿ ਲੱਗਦਾ ਕਿ ਹੁਣ ਜਿਸ ਤਰੀਕੇ ਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਬਣ ਰਹੀ ਆ ਸਿਆਸੀ, ਜੇ ਕਰ ਲਈਏ ਪਾਰਟੀਆਂ ਦੀ ਗੱਲ ਤਾਂ ਹੁਣ ਹਰ ਇੱਕ ਨੇ ਆਪਣੇ ਉਮੀਦਵਾਰ ਉਤਾਰਨੇ ਨੇ। ਸ਼੍ਰੋਮਣੀ ਅਕਾਲੀ ਦਲ ਪੁਰਾਣੀ ਭਾਈਵਾਲ ਪਾਰਟੀ ਰਹੀ ਆ, ਤੁਸੀਂ ਵੀ ਉਸ ਦੇ ਵਿੱਚ ਰਹੇ ਹੋ, ਤਾਂ ਉਹਨਾਂ ਵੱਲੋਂ ਵੀ ਵੱਡੇ ਵਾਅਦੇ ਕੀਤੇ ਜਾ ਰਹੇ ਆ। ਕਿ ਲੱਗਦਾ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਹੋਣਾ ਦੇ ਮੂੰਹ ਪਿੱਛੇ ਜਾਂ ਬਾਦਲ ਸਾਹਿਬ ਦੇ ਮੂੰਹ ਪਿੱਛੇ ਵੋਟਾਂ ਪੈਣਗੀਆਂ ਤਾਂ ਸ਼੍ਰੋਮਣੀ ਅਕਾਲੀ ਦਲ ਆ ਸਕਦੀ ਆ?
ਇਹਨਾਂ ਦੇ ਮੂੰਹ ਪਿੱਛੇ ਇਹ ਕਿਹੋ ਜਿਹੇ ਮੂੰਹ ਜੀ, ਮੈਨੂੰ ਇਹ ਦੱਸ ਦਿਓ ਪਹਿਲਾਂ। ਜਿਨ੍ਹਾਂ ਨੇ ਪੰਥ ਨੂੰ ਰੋੜਤਾ, ਜਿਨ੍ਹਾਂ ਨੇ ਮਰਿਆਦਾ ਵਾ 1925 ਦਾ ਸ਼੍ਰੋਮਣੀ ਅਕਾਲੀ ਦਲ ਬਣਾ, 103 ਸਾਲ ਹੋ ਗਏ ਆ। 103 ਸਾਲਾਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਉਹ ਹਾਲ ਨਹੀਂ ਹੋਇਆ ਜਿਹੜਾ ਇਹਨਾਂ ਦੀ ਪ੍ਰਧਾਨਗੀ ਤੇ ਇਹਨਾਂ ਦੀ ਅਗਵਾਈ 'ਚ ਹੋਇਆ ਆ। ਕੋਈ ਦੱਸ ਦਿਓ। ਇਹ ਇਹ ਇਹ
ਚੜ੍ਹਦੀ ਕਲਾ ਦੇ ਵਿੱਚ ਹੈਗਾ, ਅਸੀਂ ਚੜ੍ਹਦੀ ਕਲਾ।
ਪੰਥ ਜਿਹੜਾ ਪੰਥ ਸ਼ਬਦ ਹੈ ਨਾ ਜੀ, ਜਿਹੜਾ ਇਲਾਹੀ ਤੇ ਦਰਗਾਹੀ ਤੇ ਧਾਰਮਿਕ ਖਾਲਸਾ ਪੰਥ ਦੀ ਗੱਲ ਆ, ਉਹ ਤੇ ਇਹਨਾਂ ਦੀ ਜ਼ਬਾਨ 'ਚ ਫੱਬਦਾ ਨਹੀਂ ਆ। ਜਿਹੜਾ ਇਹਨਾਂ ਦਾ ਕੋਆਪਰੇਟਿਵ ਪੰਥ ਆ, ਉਹ ਮੈਂ ਮੰਨਦਾ ਕਿ ਉਹ ਚੱਲੂਗਾ, ਇਹਨਾਂ ਦਾ ਕੋਆਪਰੇਟਿਵ ਪੰਥ ਚੱਲੂਗਾ। ਜਿਹੜਾ ਗੁਰੂ ਦਾ ਪੰਥ ਆ, ਜਿਹੜਾ ਖਾਲਸਾ ਪੰਥ ਆ, ਉਹ ਤੇ ਇਹਨਾਂ ਦੇ ਕੋਹਾਂ ਕੋਹਾਂ ਦੂਰ ਆ। ਇਹ ਗੱਲਾਂ ਕਰਨੀਆਂ ਉਹ ਪੰਥ ਦੀਆਂ ਗੱਲਾਂ ਨਾ, ਇਹ ਬਹੁਤ ਦੂਰ ਦੀਆਂ ਗੱਲਾਂ ਨੇ। ਉਹ ਗੁਰੂ ਮਹਾਰਾਜ ਜਿਹੜਾ ਬਗੈਰ ਥੰਮਾਂ ਦੇ ਖਲੋਤਾ, ਜੋ ਸਿੱਖੀ ਦਾ ਘਾਣ। ਤੁਸੀਂ ਇਹ ਦੱਸ ਦਿਓ, ਛੋਟੀ ਜਿਹੀ ਮੈਂ ਗੱਲ ਕਰਦਾ, 328 ਸਰੂਪ ਗੁਰੂ ਸਾਹਿਬ, ਉਹਦਾ ਕੀ ਇਨਸਾਫ ਕੀਤਾ ਪੰਥ ਵਾਲਿਆਂ ਨੇ ਜੀ? ਇਹਨਾਂ ਨੇ ਸ਼੍ਰੋਮਣੀ ਅਕਾਲੀ ਦੀ ਸਰਕਾਰ ਹੋਵੇ, ਕੋਟਕਪੂਰੇ ਗੋਲੀ ਕਾਂਡ ਹੋਇਆ, ਸਿੱਖ ਸੰਗਤ ਸਵੇਰੇ ਜਾਪ ਕਰਦੀ ਹੋਵੇ, ਸਿਮਰਨ ਕਰਦੀ ਹੋਵੇ, ਉੱਥੇ ਗੋਲੀ ਬੈਠਿਆਂ ਨੂੰ। ਇਹਨਾਂ 'ਚ ਤੇ ਕਾਂਗਰਸ 'ਚ ਫਰਕ ਹੀ ਆ। ਉਹਨਾਂ ਨੇ ਟੈਂਕਾਂ ਤੋਪਾਂ ਨਾਲ ਫੌਜ ਚਾੜ੍ਹੀ, ਲਹੂ ਲੁਹਾਨ ਕੀਤਾ ਸਾਡਾ ਦਰਬਾਰ ਸਾਹਿਬ। ਇਹਨਾਂ ਨੇ ਬੈਠੇ ਸੰਗਤਾਂ ਨੂੰ ਗੋਲੀਆਂ ਮਾਰੀਆਂ। ਸਰਕਾਰ ਪੰਥ ਦੀ ਹੋਵੇ, ਸ਼੍ਰੋਮਣੀ ਅਕਾਲੀ ਸਿੱਖਾਂ ਦੀ ਸਰਕਾਰ ਹੋਵੇ, ਜਿਹਨੂੰ ਲੋਕ ਮੰਨਦੇ। ਇਹ ਦੱਸ ਦੇਣ ਕਿ ਇਹ ਜਿਹੜੇ ਇਹ ਗੁਰੂ ਰਾਮਦਾਸ ਪਾਤਸ਼ਾਹ ਦੇ ਲੰਗਰਾਂ ਦੀ ਜੂਠਣ ਹੁੰਦੀ ਹੈ, ਜੂਠਣ ਦੀ ਸੇਵਾ, 1.5 ਕਰੋੜ ਦੀ ਜੂਠ ਹੀ ਵੇਚ ਗਏ ਆ। ਇਹ ਇੰਨੇ ਪੰਥ ਦੇ ਹਿਤੈਸ਼ੀ, ਇਹ ਇੰਨੇ ਵਧੀਆ, ਇੰਨਾ ਵਧੀਆ ਪੰਥ ਚਲਾਉਂਦੇ ਆ, ਬਾਕੀ ਦੇ ਸਭ ਜੂਠ ਹੀ ਵੇਚ ਕੇ ਗੁਰੂ ਦੇ ਘਰ ਦੀ 1.5 ਕਰੋੜ ਦੀ, ਤੇ 65 ਜਾਣੇ ਸਸਪੈਂਡ ਕਰਤੇ ਆ। 65 ਚੋਂ 64 ਜਾਣਿਆਂ ਨੂੰ ਬਹਾਲ ਕਰਤਾ, 64 ਬਹਾਲ ਕਰਤੇ ਤੇ ਇੱਕ ਨੂੰ ਡਿਸਮਿਸ ਕਰਤਾ ਆ। ਉਹ ਵੀ ਕਿਹਦੀ ਅਪਰੋਚ ਹੋਈ ਗਈ, ਕਿਹੜਾ ਇਹਨਾਂ ਦੇ ਚਰਨੀਂ ਪਈ ਗਿਆ, ਇਹਨੂੰ ਬਹਾਲ ਕਰੀ ਗਏ। ਉਹ ਇਹਨਾਂ ਆ ਕਿੰਨੇ ਇਹਨਾਂ ਨੇ ਭਰਤੀ ਕੀਤੇ ਆ। ਇਹ ਤਾਂ ਨਿਤਨੇਮੀ, ਇਹਨਾਂ ਨੇ ਬੇੜਾ ਗਰਕ ਕਰਤਾ ਪੰਥ ਦਾ, ਖਾਲਸਾ ਪੰਥ ਦਾ, ਮਰਿਆਦਾ ਦਾ, ਉਹ ਸਾਡੀ ਸਿੱਖੀ ਦਾ, ਜਜ਼ਬਾਤਾਂ ਨਾਲ ਸਾਡੇ ਨਾਲ ਖੇਲੇ ਆ।
ਤੁਸੀਂ ਪੁਰਾਣੇ ਸਾਥੀ ਰਹੇ ਹੋ, ਕੀ ਸਲਾਹ ਦੇਣੀ ਚਾਹੋਗੇ?
ਮੈਂ ਤੇ ਇਹ ਬੇਨਤੀ ਕਰਨਾ ਚਾਹਾਂ ਖਾਸ ਕਰਕੇ ਪੰਜਾਬੀਆਂ ਨੂੰ, ਪੰਜਾਬ ਨੂੰ ਪਿਆਰ ਕਰਨ ਵਾਲਿਆਂ ਨੂੰ, ਜਿਹੜੇ ਆਉਣ ਵਾਲੀ ਨੌਜਵਾਨ ਪੀੜ੍ਹੀ ਲਈ, ਆਉਣ ਵਾਲੀ ਨੌਜਵਾਨ ਪੀੜ੍ਹੀ ਦੀ, ਕਿਸਾਨਾਂ ਲਈ, ਦਲਿਤਾਂ ਲਈ, ਮੁਲਾਜ਼ਮਾਂ ਲਈ, ਕਿ ਗੱਲੀਂ ਬਾਤੀਂ ਢਿੱਡ ਨਹੀਂ ਜੇ ਭਰਦਾ। ਦੋ ਤੇ ਦੋ ਜਿਹੜਾ ਰੱਜਿਆ ਉਹ ਤੇ ਕਹਿ ਦੂ ਚਾਰ, ਪਰ ਜਿਹੜਾ ਦੋ ਤੇ ਦੋ ਜਿਹਨੂੰ ਭੁੱਖ ਲੱਗੀ ਉਹਨੇ ਭੁੱਖ ਹੀ ਕਹਿਣੀ ਆ। ਪੰਜਾਬ 4.5 ਲੱਖ ਕਰੋੜ ਦੇ ਕਰਜ਼ੇ ਥੱਲੇ ਜੇ, ਭੁੱਖਾ ਵੀ ਨਹੀਂ, ਭੁੱਖੇ ਡੁੱਬਿਆ ਪਿਆ ਜੇ। ਤੇ ਇਹ ਜਦ ਤੱਕ ਇਹ ਜਿਹੜੇ ਆਮ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ 5, 5.5 ਕਰੋੜ ਤੇ ਲੈ ਜਾਣਾ ਜੇ ਹੋਰ 2-3 ਸਾਲ ਇਹ ਰਹਿ ਗਏ ਤੇ ਬੇੜਾ ਗਰਕ ਇਹਨਾਂ ਨੇ ਕਰ ਦੇਣਾ ਜੇ। ਇੱਕ ਡਬਲ ਇੰਜਨ ਦੀ ਸਰਕਾਰ ਬਣਾਓ। ਜੇ ਆ ਲਾਗੇ ਸੂਬੇ ਵੇਖ ਲਓ, ਐਗਰੀਕਲਚਰ ਸੂਬਾ ਆ ਹਰਿਆਣਾ ਵੀ, ਰਾਜਸਥਾਨ ਵੀ, ਯੂਪੀ ਵੀ, ਪੰਜਾਬ ਵੀ। ਜੇ ਪੰਜਾਬ ਦੀ ਬਿਹਤਰੀ ਚਾਹੁੰਦੇ ਜੇ ਕਿਸਾਨ ਵੀ, ਜੇ ਪੰਜਾਬ ਦੀਆਂ ਲੋਕ ਹਿੱਤ ਨੀਤੀਆਂ ਚਾਹੁੰਦੇ ਜੇ, ਜੇ ਪੰਜਾਬ ਨੂੰ ਕਰਜ਼ੇ ਤੋਂ ਕੱਢਣਾ ਚਾਹੁੰਦੇ ਜੇ, ਜੇ ਪੰਜਾਬ ਨੂੰ ਅਗਾਂਹ ਵਧੂ ਲਿਆਉਣਾ ਚਾਹੁੰਦੇ ਜੇ, ਜੇ ਜਿਹੜੇ ਨੌਜਵਾਨ, ਇੱਕ ਮੈਂ ਹੋਰ ਦੱਸਣਾ, ਲੋਕਾਂ ਦੇ ਮਨਾਂ 'ਚ ਬੜੀ ਤੀਸ ਆ ਦਿਲ ਦੇ, ਚਲੋ ਕਮਰਿਆਂ 'ਚ ਆਪਣੇ ਘਰਾਂ 'ਚ ਬਹਿੰਦੇ ਆ, ਪਰਿਵਾਰ 'ਚ, ਲੋਕ ਡਰਦੇ ਨਹੀਂ ਨਿਕਲਦੇ ਘਰਾਂ 'ਚੋਂ ਬਾਹਰ, ਬੋਲਦੇ ਨਹੀਂ ਆ ਕਿ ਪਤਾ ਨਹੀਂ ਸਾਡਾ ਕੀ ਕੀ ਨੁਕਸਾਨ। ਕੱਲ੍ਹ ਦੀ ਮੈਂ ਗੱਲ ਸੁਣਾਉਣਾ, ਮੇਰੇ ajnala ਸ਼ਹਿਰ ਦੇ ਵਿੱਚ ਕੱਲ੍ਹ ajnala ਦਿਨ ਸਵਾ ਸਵੇਰੇ ਅੰਮ੍ਰਿਤ ਵੇਲੇ 5 ਤੋਂ 6 ਵਜੇ ਤੱਕ ਆਏ ਨੇ ਇਹ ਨਸ਼ਈ ਲੁੱਟਾਂ ਖੋਹਾਂ ਕਰਨ।
ਲੁੱਟ ਕੇ ਲੈ ਗਏ ਨੇ ਘਰ 'ਚ, ਅਜੇ ਤੱਕ ਕੋਈ ਪਤਾ ਨਹੀਂ। ਇੱਕ ਦੁਕਾਨ, ਇੱਕ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਨੇ ਸਾਡੇ, ਉਹਦਾ ajnala ਦਫ਼ਤਰ ਆ ਜਿੱਥੇ ਸਾਰਾ ajnala ਆਣ ਕੇ ਨਹੀਂ, ਸਾਰਾ ਪੰਜਾਬ ਆਣ ਕੇ ਢੁਕਦਾ ਉਹਦੇ ਕੋਲ। ਨਾਲ ਦੁਕਾਨਾਂ ਨੇ ਦੋ, ਤੇ ਮੰਤਰੀ ਦੇ ਕੰਧ ਸਾਂਝੀ ਆ, ਉਹਦੇ ਸ਼ਟਰ ਤੋੜ ਕੇ ਲੈ ਗਏ ਤੇ ਪੁਲਿਸ ਗਈ ਨਹੀਂ ਇੱਕ ਵਾਰੀ ਉਹਦੀ ਦੁਕਾਨ ਤੇ। ਉੱਥੇ ajnala ਇਹ ਚੌਂਕੀ ਆ, ajnala SHO ਆ, ajnala ਡਿਪਟੀ ਆ। ਇਹ ਤੇ ਹਾਲ ਹੈ ਇਹਨਾਂ ਸਰਕਾਰਾਂ ਦਾ, ਕੋਈ ਮਹਿਫੂਜ਼ ਨਹੀਂ ਸਮਝਦਾ ਪਿਆ ਆਪਣੇ ਆਪ ਨੂੰ। ਇਹ ਸਾਰੀ ਜਿਹੜੀ ਸਿਕਿਉਰਿਟੀ ਅਨਸੇਫ ਫੀਲ ਕਰਦੇ ਪਏ ਆ, ਇਹ ਅਨਸੇਫ ਫੇਰ ਹੀ ਠੀਕ ਹੋ ਸਕਦੀ ਆ ਜੇ ਤੁਸੀਂ ਡਬਲ ਇੰਜਨ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿਓ। ਮੈਂ ਕਹਾਂਗਾ ਤੂੰ ਸਭ ਕੁਝ ਚੱਖ ਲਿਆ, ਪੰਜਾਬੀ ਬੜੇ ਪ੍ਰੈਕਟੀਕਲ ਲੋਕ ਨੇ, ਇਹਨਾਂ ਨੇ ਸਭ ਕੁਝ ਚੱਖ ਲਿਆ, ਸਿਰਫ BJP ਨੂੰ ਚੱਕ ਕੇ ਵੇਖੋ, ਇਹ ਗੁੰਡਾਗਰਦੀਆਂ, ਨਸ਼ੇ, ਬਦਮਾਸ਼ੀਆਂ, ਆਰਥਿਕ ਤੌਰ ਤੇ ਮੁਲਾਜ਼ਮਾਂ ਦੀਆਂ ਮੰਗਾਂ, ਇਹ ਸਿਰਫ ਭਾਰਤੀ ਜਨਤਾ ਪਾਰਟੀ ਪੂਰੀ ਕਰ ਸਕਦੀ। ਇਹਨਾਂ ਨੇ ਨਹੀਂ ਜੇ, ਨਾ ਇਹਨਾਂ ਕਰਨੇ ਜੇ, ਨਾ ਇਹਨਾਂ ਕੋਲ ਹੋਣੇ ਜੇ, ਸਿਵਾਏ ਇਹਨਾਂ ਨੇ ਆਪਣੇ ਕਾਰੋਬਾਰ ਦੇ ਠੱਗੀਆਂ ਵਾਲੇ ਲੁੱਟਣ ਤੋਂ ਸਿਵਾਏ ਇਹਨਾਂ ਕੁਝ ਨਹੀਂ ਜੀ ਕਰਨਾ।
ਲਾਸਟ ਸਵਾਲ, ਸ਼੍ਰੋਮਣੀ ਅਕਾਲੀ ਦਲ ਕਹਿੰਦਾ ਸੀ ਕਿ ਅਸੀਂ ਖੁਸ਼ ਹਾਂ, ਅਸੀਂ ਚਾਹੁੰਦੇ ਸੀ ਕਿ ਸਾਡਾ ਗੱਠਜੋੜ ਨਾ ਹੋਵੇ।
ਉਹ ਮੈਂ ਤੇ ਗੁਰੂ ਰਾਮਦਾਸ ਪਾਤਸ਼ਾਹ ਅੱਗੇ, ਬਾਬਾ ਦੀਪ ਸਿੰਘ ਸ਼ਹੀਦਾਂ ਅੱਗੇ ਅਰਦਾਸ ਕਰਦਾ ਹਾਂ, ਜਿਹੜੇ ਨਸ਼ੇ ਵੇਚਣ ਵਾਲਿਆਂ ਉਹ ਸਾਨੂੰ ਬਚਾਤਾ। ਜੇ ਗੱਠਜੋੜ ਹੋ ਜਾਂਦਾ ਅਸੀਂ ਕਿਹੜੇ ਮੂੰਹ ਨਾਲ ਲੋਕਾਂ 'ਚ ਜਾਣਾ ਹੈ? ਕਿ ਇਹਨਾਂ ਨੇ ਆਉਣ ਵਾਲੀ ਪੀੜ੍ਹੀ ਨੌਜਵਾਨ ਦੀ ਖਾ ਲਈ ਆ, ਕਿ ਇਹਨਾਂ ਨੇ ਕੇਬਲ ਮਾਫੀਆ, ਰੇਤ ਮਾਫੀਆ, ਸ਼ਰਾਬ ਮਾਫੀਆ ਤੇ ਇਹਨਾਂ ਬੱਸ ਮਾਫੀਆ, ਕਿਹੜਾ ਨਾਂ ਲਵਾਂ ਕਿ ਸਾਨੂੰ ਇਹਨਾਂ ਤੋਂ, ਇਹਨਾਂ ਡਾਕੂਆਂ ਤੋਂ ਬਚਾ ਲਿਆ ਸੀ। ਤੇ ਅਸੀਂ ਕਿਹੜੇ ਮੂੰਹ ਨਾਲ ਲੋਕਾਂ ਦੀ ਕਚਹਿਰੀ ਜਾਣਾ ਸੀ? ਸਾਡੀ ਲਾਜ ਪੱਤ ਗੁਰੂ ਨੇ ਰੱਖੀ ਤੇ ਸਾਡੀ ਹਾਈ ਕਮਾਂਡ ਨੇ ਰੱਖੀ ਆ। ਤਗੜੇ ਹੋ ਕੇ ਅਸੀਂ ਲੜਾਈ ਲੜਾਂਗੇ। ਪੰਜਾਬ, ਪੰਜਾਬੀਅਤ, ਆਪਸੀ ਹਿੰਦੂ ਸਿੱਖ ਭਾਈਚਾਰਾ, ਹੋਰ ਵੀ ਭਾਈਚਾਰੇ, ਉਹਨਾਂ ਦੀ ਸਾਂਝ ਦੀ ਗੱਲ ਕਰਾਂਗੇ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ, ਇੱਕ ਮੌਕਾ ਸਾਨੂੰ ਦੇ ਕੇ ਵੇਖਿਓ। ਤੇ ਇਹ ਤੁਸੀਂ ਸਾਰੇ ਇਹ ਇੱਕੋ ਥੈਲੀ ਦੇ ਚਟੇ ਵਟੇ ਨੇ, ਇੱਕ ਕੋਈ ਚੋਰ ਆ, ਇੱਕ ਡਾਕੂ ਆ, ਇੱਕ ਗੁੰਮਰਾਹ ਕਰਨ ਵਾਲੇ ਆ। ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਦੇ ਜਾਖੜ ਸਾਹਿਬ ਦੀ ਅਗਵਾਈ 'ਚ ਇਹ ਸਾਨੂੰ ਸੇਵਾ ਕਰਨ ਦਾ ਮੌਕਾ ਦਿਓ। ਇਹ ਮੌਕੇ ਬਾਰ-ਬਾਰ ਨਹੀਂ ਜੀ ਮਿਲਣੇ।
ਜੀ।
ਜੇ ਤੁਸੀਂ ਸਾਨੂੰ ਅੱਜ ਸਾਡੇ ਇੱਥੋਂ MP ਜਿਤਾ ਕੇ ਦਿਓਗੇ, 27 'ਚ ਸਾਡੀ ਸਰਕਾਰ ਬਣਾਓਗੇ, ਤੇ ਮੈਂ ਦਾਅਵੇ ਨਾਲ ਗੁਰੂ ਰਾਮਦਾਸ ਕੋਲੋਂ ਡਰ ਕੇ, ਗੁਰੂ ਬਾਬਾ ਸ਼ਹੀਦਾਂ ਤੋਂ ਡਰ ਕੇ, ਉਹਨਾਂ ਗੁਰੂਆਂ ਪੀਰਾਂ ਪੈਗੰਬਰਾਂ ਤੋਂ ਡਰ ਕੇ ਕਹਿੰਦਾ ਸ਼ਹੀਦਾਂ ਤੋਂ, ਕਿ ਇਹਨੂੰ ਨੱਥ ਭਾਰਤੀ ਜਨਤਾ ਪਾਰਟੀ, ਜਿਹਦੇ 'ਚ ਅਸੀਂ ਵੀ ਹਿੱਸਾ ਰੱਖਾਂਗੇ, ਤੁਸੀਂ ਵੀ ਆਪਣੀ ਵੋਟ ਦਾ ਹਿੱਸਾ ਸਾਨੂੰ ਆਪਣਾ ਪਾ ਕੇ ਪਾਓ ਕਿ ਇਸ ਮਾਹੌਲ ਨੂੰ ਸੁਧਾਰੀਏ ਆਪਾਂ।
ਜੀ। ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਅਮਰਪਾਲ ਸਿੰਘ ਬੋਨੀ, ਤਾਂ ਇਲੈਕਸ਼ਨਾਂ ਨੂੰ ਲੈ ਕੇ ਖਾਸ ਕਰਕੇ ਉਹਨਾਂ ਧੜਿਆਂ ਨੂੰ ਲੈ ਕੇ ਜਿਹੜੇ ਕਿ ਇਲਜ਼ਾਮ ਲਗਾ ਰਹੇ ਨੇ BJP ਦੇ ਉੱਤੇ ਕਿ ED ਦੇ ਡਰ ਦੇ ਨਾਲ ਜੋ ਸਿਆਸੀ ਧਿਰ ਨੇ ਉਹ ਵਿਕ ਰਹੇ ਨੇ, ਜਿਹੜੇ ਸਿਆਸੀ ਲੀਡਰ ਨੇ ਉਹ ਵਿਕ ਰਹੇ ਨੇ, ਪਰ ਉਹਨਾਂ ਵੱਲੋਂ ਇੱਕ ਖਾਸ ਤੌਰ ਦੇ ਉੱਤੇ ਸਾਰੀ ਅਪੀਲ ਵੀ ਕੀਤੀ ਗਈ ਤੇ ਨਾਲ ਜਿਹੜੀ ਪੰਜਾਬ ਦੀ ਜਨਤਾ ਹੈ ਉਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਵੱਧ ਚੜ੍ਹ ਕੇ ਆਓ, BJP ਨੂੰ ਵੋਟ ਪਾਓ। ਹੁਣ ਵੇਖਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਨੂੰ ਕਿੰਨੀ ਵੋਟ ਪੈਂਦੀ ਆ, ਪਰ ਜੋ ਪੰਜਾਬ ਦੇ ਹਾਲਾਤ ਨੇ ਕੀ ਇਹ ਸੁਧਰਨਗੇ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਹੀ ਦੱਸੂ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।